ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ, ਤੁਸੀਂ ਵੇਖ ਰਹੇ ਹੋ Awaaz E Khalak। ਪੰਜਾਬ ਦੇ ਵਿੱਚ ਲੋਹੜੇ ਦੀ ਗਰਮੀ ਪੈ ਰਹੀ ਆ। ਪੰਜਾਬ ਦੇ ਵਿੱਚ ਟੈਂਪਰੇਚਰ ਦਿਨੋਂ ਦਿਨ ਵੱਧਦਾ ਜਾ ਰਿਹਾ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ। ਤੁਸੀਂ ਵੀ ਕਾਫੀ ਗਰਮੀ ਦੇ ਵਿੱਚੋਂ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋ। ਗਰਮੀ ਦੇ ਵਿੱਚ ਕਾਫੀ ਗਰਮੀ ਪੈ ਰਹੀ ਆ। ਇਹਦੇ ਜਿਹੜੇ ਮੌਸਮ ਦੇ ਬਾਰੇ ਕੀ ਅਪਡੇਟ ਮਿਲੀ ਹੈ ਤੁਹਾਨੂੰ? ਕੀ ਆਉਣ ਵਾਲਾ ਸਮਾਂ ਕਿਸ ਤਰ੍ਹਾਂ ਦਾ ਹੋਏਗਾ ਮੌਸਮ ਦੇ ਵੱਲੋਂ, ਕੁਦਰਤ ਦੇ ਵੱਲੋਂ ਕੀ ਕੋਈ ਠੰਡੀਆਂ ਹਵਾਵਾਂ ਆ ਸਕਦੀਆਂ ਨੇ ਮੌਸਮ ਦੇ ਬਾਰੇ, ਇਹਦੇ ਬਾਰੇ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਬੈਠੇ ਪੰਜਾਬੀਓ, ਸਤਿ ਸ੍ਰੀ ਅਕਾਲ। ਸਾਡਾ ਇਹ ਵਿਸ਼ਾ ਨਹੀਂ ਸੀ, ਪਰੰਤੂ ਦੇਸ਼ ਦੀ ਤੇ ਪੰਜਾਬ ਦੀ ਪੀੜਾ ਜਿਹੜੀ ਉਹ ਸਾਡਾ ਹਿੱਸਾ ਬਣ ਜਾਂਦੀ ਹੈ। ਇਸ ਵੇਲੇ ਪੰਜਾਬ ਦੇ ਲੋਕ ਬਹੁਤ ਬੁਰੀ ਤਰ੍ਹਾਂ ਗਰਮੀ ਵਾਲੇ ਮੌਸਮ ਦੇ ਵਿੱਚੋਂ ਵਿਚਰ ਰਹੇ ਨੇ, ਗੁਜ਼ਰ ਰਹੇ ਨੇ। ਦੁੱਖਾਂ ਤਕਲੀਫਾਂ ਉਹਨਾਂ ਦਾ ਰਾਹ ਰੋਕ ਰਹੀਆਂ ਨੇ। ਜਿੱਥੋਂ ਤੱਕ ਮੌਸਮ ਦਾ ਸਵਾਲ ਹੈ, ਇਸ ਵੇਲੇ ਪੰਜਾਬ ਦੇ ਵਿੱਚ 45 ਤੋਂ 47 ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਪੰਜਾਬ ਦੀ ਧਰਤੀ ਤੇ ਵੇਖਣ ਨੂੰ ਮਿਲ ਰਿਹਾ। ਕਿਉਂਕਿ ਜਦੋਂ ਤਾਪਮਾਨ ਦੀ ਗੱਲ ਆਉਂਦੀ ਹੈ, ਪੰਜਾਬ ਵਾਸੀ ਇਹਨਾਂ ਦਿਨਾਂ ਦੇ ਵਿੱਚ ਆ ਕੇ, ਕਿਉਂਕਿ ਝੋਨੇ ਦੀ ਫਸਲ ਆ ਜਿਹੜੀ ਉਹ ਲਾਉਣ ਦਾ ਸਮਾਂ ਹੋ ਜਾਂਦਾ ਹੈ, ਤੇ ਇਸ ਫਸਲ ਦੇ ਵਿੱਚ ਖੇਤਾਂ ਵਿੱਚ ਕੰਮ ਕਰਨ ਵਾਲੇ, ਲੇਬਰ ਕਰਨ ਵਾਲੇ ਲੋਕ, ਕਿਸਾਨ ਸਾਰੇ ਜਾਂ ਸਾਰਾ ਪੰਜਾਬ ਦਾ ਦਾਰੋਮਦਾਰ ਆ ਜਿਹੜਾ ਉਹ ਪ੍ਰਭਾਵਿਤ ਹੋ ਜਾਂਦਾ ਹੈ। ਮੈਂ ਤੁਹਾਨੂੰ ਜਾਣਕਾਰੀ ਦੇਵਾਂ ਕਿ ਪੰਜਾਬ ਦੇ ਡਾਇਰੈਕਟਰ ਨੇ ਜਿਹੜੇ ਮੌਸਮ ਵਿਭਾਗ ਦੇ ਏ ਕੇ ਸਿੰਘ, ਉਹਨਾਂ ਵੱਲੋਂ ਇੱਕ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਹੈ ਕਿ ਹਾਲ ਦੀ ਘੜੀ ਆਉਣ ਵਾਲੇ 15 ਦਿਨ, 10 ਦਿਨ ਮੀਂਹ ਵਾਲੇ ਪਾਸੇ ਤੁਰਨ ਦੀ ਕੁਦਰਤ ਵੱਲੋਂ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਇਸ ਕਰਕੇ ਮਨ ਨੂੰ ਕੈੜੇ ਰੱਖਣ ਦੀ, ਦਿਲ ਨੂੰ ਕੈੜੇ ਰੱਖਣ ਦੀ, ਆਪਣੇ ਆਪ ਨੂੰ ਹਾਲਾਤਾਂ ਦਾ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ। ਇੱਕ ਮੌਸਮੀ ਖਤਰਾ ਜਿਹਨੂੰ ਅਸੀਂ ਕਹਿ ਸਕਦੇ ਹਾਂ, ਇਸ ਵੇਲੇ ਸਾਰੇ ਪੰਜਾਬੀਆਂ ਦੇ ਸਿਰ ਦੇ ਉੱਤੇ, ਸਾਰੇ ਦੇਸ਼ ਦੇ ਸਿਰ ਦੇ ਉੱਤੇ ਮੰਡਰਾ ਰਿਹਾ। ਮੌਨਸੂਨਾਂ ਆਉਣ ਦੀ ਸੰਭਾਵਨਾ, ਕਿਉਂਕਿ ਮੌਨਸੂਨਾਂ ਉੱਠੀਆਂ ਨੇ ਤੇ ਹੋਰ ਪਾਸੇ ਸਟੇਟਾਂ ਦੇ ਵਿੱਚ ਇਸ ਵੇਲੇ ਘੁੰਮ ਰਹੀਆਂ ਨੇ, ਪਰ ਪੰਜਾਬ ਵਿੱਚ ਘੱਟੋ ਘੱਟ 10 ਦਿਨ ਅਜਿਹੀ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ ਕਿ ਪੰਜਾਬ ਵਿੱਚ ਬਾਰਿਸ਼ ਆਵੇ। ਜਦੋਂ 44 ਤੋਂ 45, 46, 47 ਡਿਗਰੀ ਤੱਕ ਤਾਪਮਾਨ ਜਾਂਦਾ ਤੇ ਘਰੋਂ ਬਾਹਰ ਨਿਕਲਣਾ, ਤੇਜ਼ ਲੂ ਦੇ ਵਿੱਚ ਨਿਕਲਣਾ, ਕੰਮਕਾਰ ਤੇ ਜਾਣੇ ਵਾਲੇ ਲੋਕਾਂ ਲਈ, ਖੇਤਾਂ ਵਿੱਚ ਕੰਮ ਕਰਨ ਵਾਲੇ ਲੋਕਾਂ ਲਈ, ਮੁਲਾਜ਼ਮਾਂ ਲਈ, ਸਾਰਿਆਂ ਲਈ ਇੱਕ ਬਹੁਤ ਵੱਡੀ ਮੁਸੀਬਤ ਹੈ, ਖਾਸ ਕਰਕੇ ਬੱਚਿਆਂ ਲਈ। ਭਾਵੇਂ ਸਕੂਲਾਂ ਵਿੱਚ ਛੁੱਟੀਆਂ ਨੇ, ਪਰੰਤੂ ਆਪਦੇ ਰੋਜ਼ਮੱਰਾ ਦੇ ਕੰਮ ਕਰਨ ਵਾਸਤੇ ਬੱਚਿਆਂ ਨੂੰ ਇੱਧਰ ਉੱਧਰ ਜਾਣ ਵਾਸਤੇ ਪੰਜਾਬ ਦੇ ਵਿੱਚ ਖਾਸ ਕਰਕੇ ਲੁਧਿਆਣਾ, ਪਟਿਆਲਾ, ਬਠਿੰਡਾ ਤੇ ਅੰਮ੍ਰਿਤਸਰ, ਬਹੁਤ ਸਾਰੇ ਗਰਮ ਸ਼ਹਿਰ ਜਿਨ੍ਹਾਂ ਨੂੰ ਆਖਿਆ ਜਾਂਦਾ ਹੈ, ਜੀਰਕਪੁਰ ਸਾਈਡ ਬਹੁਤ ਜ਼ਿਆਦਾ ਪਟਿਆਲਾ ਵੀ ਗਰਮੀ ਦੇਖਣ ਨੂੰ ਜਿਹੜੀ ਉਹ ਮਿਲ ਰਹੀ ਹੈ। ਤੇ ਇਸ ਵੇਲੇ ਪੰਜਾਬ ਨੂੰ ਅਜਿਹੇ ਹਾਲਾਤਾਂ ਤੋਂ ਖਹਿੜਾ ਛੁੱਟਦਾ ਮੈਨੂੰ ਹਾਲ ਦੀ ਘੜੀ ਨਜ਼ਰ ਨਹੀਂ ਆਉਂਦਾ, ਕਿਉਂਕਿ ਏਕੇ ਸਿੰਘ ਅਨੁਸਾਰ 10 ਦਿਨ ਬਿਲਕੁਲ ਸੰਭਾਵਨਾ ਨਹੀਂ, ਨਾ ਬੱਦਲਵਾਈ, ਮੀਂਹ, ਬਾਰਿਸ਼ ਦੀ ਕਿਸੇ ਵੀ ਤਰ੍ਹਾਂ ਦੀ। ਤੇ ਪੰਜਾਬ ਵਾਸੀਆਂ ਨੂੰ ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਝੋਨੇ ਦੀ ਲੁਆਈ 10 ਜੂਨ ਤੋਂ ਸ਼ੁਰੂ ਹੋ ਰਹੀ ਆ, 10 ਜੂਨ ਤੋਂ ਸ਼ੁਰੂ ਹੋ ਚੁੱਕੀ ਆ ਤੇ 20 ਜੂਨ ਤੋਂ, 15 ਜੂਨ ਤੋਂ ਅਲੱਗ-ਅਲੱਗ ਪਾਰਟਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਅੱਛਾ ਫੈਸਲਾ ਕੀਤਾ ਗਿਆ। ਝੋਨੇ ਦੀ ਲਵਾਈ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਅਲੱਗ-ਅਲੱਗ ਟਾਈਮ ਤੇ ਹੋਣੀ ਹੈ ਸ਼ੁਰੂ। ਇੱਕ ਨਿਯਮ ਬੱਧ ਕੀਤਾ ਗਿਆ ਝੋਨੇ ਦੀ ਲਵਾਈ ਨੂੰ। ਤੇ ਪੰਜਾਬ ਦੇ ਵਿੱਚ ਸਿਰਫ ਝੋਨੇ ਦੀ ਲਵਾਈ ਨੂੰ ਨਾ ਦੇਖਿਆ ਜਾਵੇ ਤੇ ਪੰਜਾਬ ਵਿੱਚ ਇਸ ਵੇਲੇ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ ਤੇ ਗਰਮੀ ਇਸ ਵੇਲੇ ਪੰਜਾਬੀਆਂ ਤੇ ਆਪਣਾ ਕਹਿਰ ਆ ਜਿਹੜਾ ਇਸ ਵੇਲੇ ਪੰਜਾਬ ਵਰਗੇ ਸੂਬੇ ਤੇ ਕਹਿਰ ਢਾਹ ਰਹੀ ਹੈ ਤੇ ਪੰਜਾਬੀਆਂ ਨੂੰ ਕਿਤੇ ਵੀ ਰਾਹਤ ਮਿਲਦੀ ਹਾਲ ਦੀ ਘੜੀ ਮੌਸਮ ਵਿਭਾਗ ਅਨੁਸਾਰ ਨਜ਼ਰ ਨਹੀਂ ਆਉਂਦੀ।
ਬਰਮਾਲੀਪੁਰ ਸਾਹਿਬ, ਜਿਵੇਂ ਕਿ ਜੇ ਗੱਲ ਕਰੀਏ ਆਪਾਂ, ਜਿਹੜੀ ਗਰਮੀ ਦੇ ਕਾਰਨ ਕਿਹੜੀਆਂ-ਕਿਹੜੀਆਂ ਸਮੱਸਿਆ ਦਾ ਸਾਹਮਣਾ ਕਰਨਾ ਪਊਗਾ, ਕੀ ਬਿਮਾਰੀਆਂ ਫੈਲ ਸਕਦੀਆਂ ਨੇ ਤੇ ਸਰਕਾਰ ਨੂੰ ਵੀ ਇਹਦੇ ਲਈ ਕਿਹੜੇ-ਕਿਹੜੇ ਉਪਰਾਲੇ ਕਰਨੇ ਚਾਹੀਦੇ ਨੇ?
ਬਿਲਕੁਲ ਜੀ, ਜਦੋਂ ਗਰਮੀ ਵੱਧਦੀ ਹੈ ਤੇ ਕੁਦਰਤੀ ਗੱਲ ਆ ਕਿ ਬਹੁਤ ਸਾਰੀਆਂ ਸਮੱਸਿਆਵਾਂ। ਇਸ ਵੇਲੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਉਹ ਵੱਡੀ ਉਮਰ ਦੇ ਬਜ਼ੁਰਗਾਂ ਵਾਸਤੇ ਗਰਮੀ ਦੀ, ਉਹਨਾਂ ਨੂੰ ਗਰਮੀ ਕਿਸੇ ਵੀ ਵੇਲੇ ਘੇਰ ਸਕਦੀ ਹੈ ਜਦੋਂ, ਕਿਉਂਕਿ ਸਰੀਰ ਦੇ ਵਿੱਚੋਂ, ਬਾਡੀ ਦੇ ਵਿੱਚੋਂ ਡਾਕਟਰਾਂ ਮੁਤਾਬਕ ਪਾਣੀ ਨੂੰ ਇੱਕਦਮ ਖਤਮ ਕਰ ਦੇਣਾ ਤੇ ਇਹਦੇ ਵਿੱਚ ਬਹੁਤ ਸਾਰੇ ਰੋਗ ਨੇ ਜਿਹੜੇ ਅਟੈਕ ਦੇ, ਉਹ ਇੱਕਦਮ ਮਨੁੱਖ ਦੇ ਅੰਦਰੋਂ ਪਾਣੀ ਖਤਮ ਹੋਣ ਤੋਂ ਬਾਅਦ ਉਹਨੂੰ ਚੱਕਰ ਆਉਂਦੇ ਨੇ ਤੇ ਉਹ ਕਈ ਪਾਸਿਆਂ ਤੋਂ ਘਬਰਾ ਜਾਂਦੇ ਨੇ, ਡਿੱਗ ਜਾਂਦੇ ਨੇ ਤੇ ਸਰੀਰ ਦਾ ਪਾਣੀ ਖਤਮ ਹੋਣ ਤੋਂ ਬਾਅਦ ਬਹੁਤ ਸੰਭਾਵਨਾ ਘਟ ਜਾਂਦੀ ਹੈ। ਜਦੋਂ ਕੋਈ ਚੱਕਰ ਆਉਂਦਾ ਜਾਂ ਹੋਰ, ਜਦੋਂ ਤੱਕ ਮਨੁੱਖ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ ਤੇ ਉਦੋਂ ਤੱਕ ਬਹੁਤ ਵੱਡੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਪਹਿਲੀ ਗੱਲ। ਦੂਸਰੀ, ਖੇਤਾਂ ਦੇ ਵਿੱਚ ਪਾਣੀ ਖੜ੍ਹਨ ਲਈ ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ, ਓਨਾ ਚਿਰ ਖੇਤਾਂ ਵਿੱਚ ਝੋਨਾ ਲਾਉਣ ਵਾਸਤੇ, ਕੱਦੂ ਕਰਨਾ ਹੈ ਤੇ ਝੋਨਾ ਲਾਉਣ ਵਾਸਤੇ, ਪਾਣੀ ਖੜ੍ਹਾਉਣ ਵਾਸਤੇ ਜਿੰਨਾ ਚਿਰ ਕੁਦਰਤ ਮਿਹਰਬਾਨੀ ਹੁੰਦੀ, ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ, ਗੁਰਬਾਣੀ ਕਹਿੰਦੀ ਹੈ। ਤੇ ਖੇਤਾਂ ਵਿੱਚ ਜਿੰਨਾ ਚਿਰ ਕੁਦਰਤ ਸਹਾਈ ਨਹੀਂ ਹੁੰਦੀ, ਕੁਦਰਤ ਵੱਲੋਂ ਬੱਦਲ ਨਹੀਂ ਆਉਂਦੇ, ਮੀਂਹ ਨਹੀਂ ਆਉਂਦੇ, ਓਨਾ ਚਿਰ ਖੇਤਾਂ ਵਿੱਚ ਪਾਣੀ ਹੈ ਜਿਹੜਾ ਉਹ ਖੜ੍ਹਦਾ ਨਹੀਂ ਤੇ ਧਰਤੀ ਹੇਠਲਾ ਪਾਣੀ ਹੈ ਜਿਹੜਾ, ਹਾਂ, ਇੱਥੇ ਸਾਡੇ ਦਰਸ਼ਕ ਸਾਨੂੰ ਕਮੈਂਟ ਕਰਨਗੇ, ਬਹੁਤ ਕੁਛ ਕਰਨਗੇ ਕਿ ਝੋਨਾ ਨਹੀਂ ਲਾਉਣਾ ਚਾਹੀਦਾ, ਪਾਣੀ ਬਚਾਉਣ ਲਈ ਕਿਸਾਨ ਦੋਸ਼ੀ ਨੇ, ਅਸੀਂ ਦੋਸ਼ੀ ਹਾਂ, ਤੁਸੀਂ ਦੋਸ਼ੀ ਹੋ, ਇਹ ਬਹੁਤ ਵੱਡੀ ਚਰਚਾ। ਪਰੰਤੂ ਹਾਲ ਦੀ ਘੜੀ ਜਿਹੜੀ ਗਰਮੀ ਦੀ ਗੱਲ ਆ, ਆਪਾਂ ਉਹ ਕਰਦੇ ਹਾਂ। ਗਰਮੀ ਕਾਰਨ ਝੋਨਾ ਲਾਉਣ ਵਾਸਤੇ ਮਾਹੌਲ ਤਿਆਰ ਕਰਨਾ ਖੇਤਾਂ ਵਿੱਚ, ਇਹ ਸਭ ਤੋਂ ਵੱਡੀ ਮੁਸ਼ਕਲ ਹੈ ਘਰੋਂ ਬਾਹਰ ਨਿਕਲਣ ਵਾਲੇ ਲੋਕਾਂ ਵਾਸਤੇ, ਜਿਨ੍ਹਾਂ ਕੋਲ ਕਾਰਾਂ ਨੇ, ਜਿਨ੍ਹਾਂ ਨੇ ਸਕੂਟਰ, ਮੋਟਰਸਾਈਕਲ, ਸਾਈਕਲਾਂ ਦੇ ਉੱਤੇ ਜਾਂ ਬੱਸਾਂ ਦੇ ਉੱਤੇ, ਆਟੋਜ਼ ਦੇ ਉੱਤੇ ਜਾਣਾ, ਉਹਨਾਂ ਲਈ ਵੀ ਗਰਮੀ ਦੇ ਵਿੱਚ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋਵੇਗਾ। ਆਉਣ ਵਾਲੇ ਸਮੇਂ ਵਿੱਚ ਬਹੁਤ ਪੱਖਾਂ ਤੋਂ ਸਾਡੇ ਦੇਸ਼ ਵਾਸੀਆਂ ਨੂੰ ਸੁਚੇਤ ਰਹਿਣ ਦੀ ਲੋੜ ਆ। ਹਰ ਪਾਸੇ ਖਤਰਾ ਹੀ ਖਤਰਾ ਤੇ ਮੀਂਹ ਪੈਣ ਦੀ ਸੰਭਾਵਨਾ ਤੇ ਬੱਦਲਵਾਈ ਹੋਣ ਦੀ ਸੰਭਾਵਨਾ ਜਿਹੜੀ ਉਹ ਹਾਲ ਦੀ ਘੜੀ ਕਿਤੇ ਵੀ ਨਜ਼ਰ ਨਹੀਂ ਆਉਂਦੀ।
ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ।
ਤੁਹਾਡਾ ਵੀ ਧੰਨਵਾਦ।
ਤੇ ਦੋਸਤੋ, ਮੌਸਮ ਵਿਭਾਗ ਬਾਰੇ ਜਾਣਕਾਰੀ ਸਾਂਝੀ ਕੀਤੀ ਆ। ਸਾਡੀ ਵੀ Awaaz E Khalak ਦੇ ਵੱਲੋਂ ਸਾਰੇ ਦੋਸਤਾਂ ਨੂੰ, ਸਾਰੇ ਦਰਸ਼ਕਾਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਆ, ਬਿਨਾਂ ਲੋੜ ਤੋਂ ਘਰ ਤੋਂ ਬਾਹਰ ਨਾ ਨਿਕਲੋ। ਜੇ ਘਰ ਨਿਕਲਣਾ ਵੀ ਆ, ਬਹੁਤ ਜ਼ਰੂਰੀ ਕੰਮ ਆ ਤਾਂ ਨਿਕਲੋ। ਲੂ ਤੋਂ ਬਚ ਕੇ ਰਹਿਣਾ ਚਾਹੀਦਾ, ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਤੇ ਆਪਣੀ ਸਿਹਤ ਦਾ ਚੈੱਕਅਪ ਵੀ ਕਰਾਉਣਾ ਚਾਹੀਦਾ। ਧੰਨਵਾਦ। ਨਵੀਂ ਚਰਚਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।